ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ, ਸਮਾਪਤੀ ਦੇ ਸਭ ਸੇਵਾ ਹੋ ਰਹੀ ਆ ਜੀ, Chupehra langar ਸੇਵਾ। ਅੱਜ ਐਤਵਾਰ, ਅੱਜ ਉੱਨੀ ਤਰੀਕ, ਉੱਨੀ ਅਕਤੂਬਰ ਵੀਹ ਸੌ ਪੱਚੀ। ਦੋ ਤਿੰਨ ਫੇਰੇ ਜਿਹੜੇ ਚੱਲ ਗਏ ਨੇ ਸਮਾਨ ਦੇ ਤੇ ਸੇਵਾਦਾਰ ਸੇਵਾ ਕਰ ਰਹੇ ਨੇ। ਤੇ ਟਾਈਮ ਜਿਹੜਾ ਹੋ ਗਿਆ ਤਕਰੀਬਨ ਅੱਠ ਵੱਜ ਗਏ ਨੇ ਰਾਤ ਦੇ, ਅੱਠ ਵੱਜ ਗਏ ਨੇ ਰਾਤ ਦੇ। ਤੇ ਸੇਵਾ ਕਹਿਣ ਨੂੰ ਬਹੁਤ ਸੌਖੀ ਆ ਜੀ ਕਿ ਗੁਰੂ ਕਾ ਲੰਗਰ ਜਿਹੜਾ ਆ ਲੱਗਦਾ ਹੈ, ਸੇਵਾ ਹੁੰਦੀ ਆ। ਸੇਵਾ ਕਹਿਣ ਨੂੰ ਬਹੁਤ ਸੌਖੀ ਹੈ, ਪਰ ਗਰਾਊਂਡ ਲੈਵਲ ਤੇ ਜਿਹੜੇ ਕਾਰਜ ਕਰਨੇ ਨੇ, ਸਾਰੀਆਂ ਰਸਤਾਂ ਬਸਤਾਂ ਦਾ ਪ੍ਰਬੰਧ ਕਰਨਾ, ਸਾਰਾ ਇਹ ਭਾਂਡਾ ਟਿੰਡਾ ਇੱਥੇ ਲਿਆਉਣਾ, ਚਾਨਣੀਆਂ ਲਾਉਣੀਆਂ, ਟੈਂਟ ਲਾਉਣਾ, ਬਹੁਤ ਜਿਹੜਾ ਔਖਾ ਕਾਰਜ ਹੈ। ਤੇ ਸਾਰੇ ਸੇਵਾਦਾਰ ਸੇਵਾ ਕਰ ਰਹੇ ਨੇ। ਆ ਪਿੱਛੇ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਹੈ ਜੀ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਜਿਹੜੀ ਸੇਵਾ ਚੱਲਦੀ ਹੈ ਜੀ, ਹਰ ਐਤਵਾਰ Chupehra langar ਸੇਵਾ ਆਈਆਂ ਸੰਗਤਾਂ ਦੇ ਲਈ ਗੁਰੂ ਕੇ ਲੰਗਰ ਲਗਾਏ ਜਾਂਦੇ ਨੇ। ਤਕਰੀਬਨ ਤਕਰੀਬਨ ਦੋ ਸਾਲ ਦੇ ਕਰੀਬ ਹੋ ਚੱਲਿਆ ਟਾਈਮ। ਤੇ ਇਸੇ ਤਰ੍ਹਾਂ ਜਿਹੜਾ ਸੇਵਾਦਾਰ ਸਵੇਰੇ ਸਮਾਨ ਸਾਰਾ ਇਸ ਤਰ੍ਹਾਂ ਹੀ ਆਟੋ ਤੇ ਕਿਰਾਏ ਤੇ ਲੈ ਕੇ ਆਉਂਦੇ ਆ, ਪੰਜ ਚਾਰ ਫੇਰੇ ਲੱਗ ਜਾਂਦੇ ਨੇ ਆਟੋ ਦੇ। ਆਟੋ ਵੀ ਇਹ ਜਿਹੜਾ ਵੱਡਾ ਆ ਉਹਦੇ ਤੇ। ਤੇ ਸ਼ਾਮ ਨੂੰ ਇਸ ਟਾਈਮ ਰਾਤ ਨੂੰ ਸਾਰੀ ਸਮਾਪਤੀ ਕਰਕੇ ਭਾਂਡਾ ਟਿੰਡਾ ਸਾਰਾ ਮਾਂਜ ਕੇ, ਸਾਂਭ ਕੇ, ਫਿਰ ਲੱਦ ਕੇ ਸਾਰਾ ਸਮਾਨ ਲਿਜਾਇਆ ਜਾਂਦਾ, ਸਾਂਭਿਆ ਜਾਂਦਾ। ਤੇ ਕਾਰਜ ਜਿਹੜੇ ਕਰਨੇ ਗਰਾਊਂਡ ਲੈਵਲ ਤੇ ਬਹੁਤ ਜ਼ਿਆਦਾ ਕਠਿਨ ਨੇ, ਔਖੇ ਨੇ। ਹਰ ਐਤਵਾਰ ਫਿਰ ਇਹ ਸਾਲ ਬਾਅਦ ਸੇਵਾ ਨਹੀਂ ਹੈਗੀ, ਇਹ ਹਫ਼ਤੇ ਬਾਅਦ ਹਰ ਐਤਵਾਰ ਸੇਵਾ ਹੈ ਜੀ। ਤੇ ਜਿਹੜਾ ਇਹ ਬਲ ਆ, ਇਹ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਰਹੇ ਨੇ ਸਾਰੇ ਸੇਵਾਦਾਰਾਂ ਨੂੰ ਕਿ ਜਿਹੜੀਆਂ ਚਾਨਣੀਆਂ ਲਾਉਣੀਆਂ ਉਹ ਰਾਤ ਨੂੰ ਹੀ ਲਾਈਆਂ ਜਾਂਦੀਆਂ ਨੇ ਸ਼ਨੀਚਰਵਾਰ, ਤੇ ਐਤਵਾਰ ਜਿਹੜੀ ਸਵੇਰੇ ਤੜਕੇ ਤੋਂ ਅੰਮ੍ਰਿਤ ਵੇਲੇ ਤੋਂ ਜਿਹੜੀ ਸਵੇਰੇ ਸੇਵਾ ਆਰੰਭ ਹੋ ਜਾਂਦੀ ਆ। ਤੇ ਸਾਰੀ ਜਿਹੜੀ ਸੇਵਾ ਇਸੇ ਤਰ੍ਹਾਂ ਆਰੰਭ ਕਰਨੀ ਕੀਤੀ ਜਾਂਦੀ ਆ ਸਵੇਰ ਵੇਲੇ ਐਤਵਾਰ, ਅਤੇ ਰਾਤ ਨੂੰ ਫਿਰ ਸਾਰਾ ਭਾਂਡਾ ਟਿੰਡਾ ਸਾਂਭ ਕੇ ਕਰਦ ਤੋਂ ਲੈ ਕੇ ਚਮਚੇ ਤੋਂ ਲੈ ਕੇ ਵੱਡੇ ਭਾਂਡਿਆਂ ਤੱਕ ਸਾਰੇ ਚੀਜ਼ਾਂ ਸਾਂਭੀਆਂ ਜਾਂਦੀਆਂ ਨੇ। ਤੇ ਹੁਣ ਵੇਖੋ ਫੇਰ ਸੇਵਾਦਾਰਾਂ ਨੇ ਹੁਣ ਸਾਰਾ ਸੇਵਾ ਕਰਕੇ ਤੇ ਫੇਰ ਆਪੋ ਆਪਣੇ ਘਰਾਂ ਨੂੰ, ਕਾਰਜਾਂ ਨੂੰ ਜਾਣਾ ਹੈ। ਸੇਵਾ ਬਹੁਤ ਔਖੀ ਆ ਜੀ, ਕਹਿਣਾ ਸੌਖਾ ਆ, ਪਰ ਇਹ ਬਲ ਜਿਹੜਾ ਆ ਸੇਵਾਦਾਰਾਂ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਬਖਸ਼ ਰਹੇ ਆ। ਤੇ ਸਾਰੀਆਂ ਰਸਤਾਂ ਬਸਤਾਂ ਦਾ ਪ੍ਰਬੰਧ ਕਰਨਾ ਹੁਣ ਗਾਂਹ ਪ੍ਰਬੰਧ ਕਰਾਂਗੇ, ਧੰਨ ਗੁਰੂ ਰਾਮਦਾਸ ਜੀ ਕਰਵਾਉਣਗੇ ਸਾਰਾ। ਜਿਹੜਾ ਇੱਕ ਗੱਡੀ ਜਿਹੜੀ ਡਾਲੇ ਵਾਲੀ ਗੱਡੀ ਜਿਹੜੀ ਡਾਲੇ ਵਾਲੀ ਆ, ਉਹ ਹੁਣ ਗੁਰੂ ਰਾਮਦਾਸ ਜੀ ਪ੍ਰਬੰਧ ਕਰਵਾਉਣਗੇ। ਤੇ ਜਿਹੜਾ ਸਾਰਾ ਸਮਾਨ, ਸਾਜੋ ਸਮਾਨ ਜਿਹੜਾ ਸਾਰਾ ਆ ਗੁਰੂ ਕੇ ਲੰਗਰ ਦਾ, ਭਾਂਡਾ ਟਿੰਡਾ ਸਾਰਾ ਇਹ ਲੱਦ ਕੇ ਲਿਆਇਆ ਜਾਵੇ ਤੇ ਛੱਡ ਕੇ ਆਇਆ ਜਾਵੇ। ਇਹ ਸੇਵਾਦਾਰਾਂ ਨੂੰ ਜਿਹੜਾ ਜਹਾਜ਼ ਆ ਉਹ ਹੁਣ ਗੁਰੂ ਰਾਮਦਾਸ ਮਹਾਰਾਜ ਬਖਸ਼ਣਗੇ। ਸਤਿਗੁਰੂ ਦੀ ਕਿਰਪਾ ਕਰਨ। ਦਾਸ ਭਾਈ ਜਗਜੀਤ ਸਿੰਘ ਜੀ ਰਿਆੜ, ਦਮਦਮੀ ਟਕਸਾਲ, ਤੇ ਇਸੇ ਤਰ੍ਹਾਂ ਬਲ ਜਿਹੜਾ ਆ ਇਹ ਬਖਸ਼ਣ ਜੀ। ਇਹ ਸਾਰੇ ਪ੍ਰਬੰਧ ਹੋ ਰਹੇ ਨੇ।